ਸਾਈਡ ਤੇ ਹੋ ਵੀਰੇ, ਸਾਈਡ ਤੇ 2 ਮਿੰਟ।
ਪੱਗ ਲਿਆਓ ਬਈ।
ਭਾਈ ਮੈਂ ਹੁਣ
ਪੱਗ ਲਿਆਓ, ਪੱਗ। ਜਰਾ ਠਹਿਰ ਲਓ, ਆਪ ਬੰਨ੍ਹ ਲੈਣ ਦਿਓ। ਚੱਕ ਕੇ ਹੌਲੀ ਜਾਵੇ। ਪੱਗ ਬੰਨ੍ਹ। ਭਾਈ ਨਾਨਕਿਆਂ ਦਾ ਆਓ ਕੋਈ ਜੀ। ਇੱਧਰ।
ਉਹ ਤੇਰੇ
ਆ ਵੀ ਰਾਜੂ ਫੜ ਨਾਲ।
ਮੇਰਾ ਸ਼ੇਰ ਜਵਾਨਾ।
ਸ਼੍ਰੀ ਰਾਮ, ਅੱਗ ਕਿੱਥੇ ਆ?
ਦੇਖੋ, ਸਤਿ ਸ਼੍ਰੀ ਅਕਾਲ ਜੀ, ਗਲੋਬਲ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਲਖਬੀਰ ਕੁਮਾਰ। ਇਸ ਟਾਈਮ ਦੀਆਂ ਜਿਹੜੀਆਂ ਤੁਸੀਂ ਸਾਡੀਆਂ ਤਸਵੀਰਾਂ ਦੇਖ ਰਹੇ ਹੋ ਚੈਨਲ ਦੇ ਜ਼ਰੀਏ, ਇੱਕ ਨੌਜਵਾਨ ਦੀ ਇੱਥੇ ਮੌਤ ਹੋ ਚੁੱਕੀ ਹੈ ਪਿੰਡ ਜੋਗੇਵਾਲ ਨੀਅਰ ਬਲਾਚੌਰ ਦੇ ਲਾਗੇ। ਤੁਸੀਂ ਦੇਖ ਰਹੇ ਹੋ ਕਿ ਘਰ ਦੇ ਕਿਵੇਂ ਬਿਰਲਾਪ ਕਰਦੇ ਤੁਹਾਨੂੰ ਨਜ਼ਰ ਆ ਰਿਹਾ ਕਿ ਇਹ ਕਿਹਨਾਂ ਦਾ ਹੱਥ ਹੈ, ਬੱਚੇ ਦੀ ਕਿਵੇਂ ਮੌਤ ਹੋਈ, ਨੌਜਵਾਨ ਦੀ ਇੱਕ ਇੱਥੇ ਮੌਤ ਹੋ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਸਾਡੇ ਚੈਨਲ ਦੇ ਜ਼ਰੀਏ ਕਿ ਕਿਵੇਂ ਕੀ ਘਰ ਦੇ ਬਿਰਲਾਪ ਕਰਦੇ ਹੈ ਔਰ ਮੌਤ ਕਿਉਂ ਹੋਈ, ਮੌਤ ਦਾ ਕਾਰਨ ਕੀ ਹੈ, ਆਪਾਂ ਸੱਚ ਜਾਣਾਂਗੇ ਔਰ ਪੁਲਿਸ ਪ੍ਰਸ਼ਾਸਨ ਤੋਂ ਆਪਾਂ ਬਿਲਕੁਲ ਮੰਗ ਕਰਾਂਗੇ ਕਿ ਇਸ ਨੌਜਵਾਨ ਦੀ ਜਿਹੜੀ ਸੱਚਾਈ ਮੌਤ ਦਾ ਕਾਰਨ ਹੈ ਸਾਹਮਣੇ ਲਿਆਂਦਾ ਜਾਵੇ। ਇਹ ਰੋ ਰਹੇ ਹੈ, ਇਹਨਾਂ ਦੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਦਾ ਕੀ ਕਹਿਣਾ ਔਰ ਕੀ ਨਹੀਂ ਕਹਿਣਾ। ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਦੀ ਜਿਹੜੀ ਇੱਥੇ ਮੌਤ ਹੋ ਚੁੱਕੀ ਆ ਜੀ, ਜਿਹਦੇ ਵਿੱਚ ਬਿਲਕੁਲ 16-17 ਸਾਲ ਦਾ ਜਿਹੜਾ ਉਹਨਾਂ ਦਾ, ਤੁਸੀਂ ਦੇਖ ਸਕਦੇ ਹੋ।
ਉਹਨਾਂ ਦਾ ਵੀ ਏਦਾਂ ਮਰ ਜਾਵੇ ਜਿੱਦਾਂ ਸਾਡਾ ਪੁੱਤ ਮਾਰਿਆ ਉਹਨਾਂ ਨੇ।
ਕੀ ਕਹਿਣਾ ਚਾਹੁੰਦੇ ਕਿ ਤੁਹਾਡਾ ਕੀ ਲੱਗਦਾ ਸੀਗਾ ਜਿਹਨਾਂ ਕਿਵੇਂ ਮੌਤ ਹੋਈ ਆ?
ਭਰਾ ਆ ਮੇਰਾ ਭਾਜੀ। ਇਹਨਾਂ ਨੇ ਸਾਲਿਆਂ ਨੇ ਉੱਥੇ ਮਾਰ ਕੇ ਸਿੱਟ ਦਿੱਤਾ ਆ।
ਕੌਣ ਹੈ ਜਿਨ੍ਹਾਂ ਨੇ?
ਇਹਨਾਂ ਦੇ ਪੁੱਤ ਵੀ ਅਸੀਂ ਰੋਵਾਂਗੇ ਜਿੱਦਾਂ ਮੇਰਾ ਅਸੀਂ ਰੋ ਰਹੇ ਆ ਇੱਥੇ।
ਪੁਲਿਸ ਪ੍ਰਸ਼ਾਸਨ ਕੀ ਕਹਿੰਦਾ? ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਸਾਨੂੰ ਇਨਸਾਫ ਚਾਹੀਦਾ ਆ।
ਪੁਲਿਸ ਵਾਲੇ ਕੀ ਕਹਿੰਦੇ ਆ?
ਉਹਨਾਂ ਵੱਲੋਂ ਹਲੇ ਤੱਕ ਕੋਈ ਕੁਛ ਵੀ ਨਹੀਂ ਆਈ ਹੈਗੀ।
ਤੁਸੀਂ ਦੇਖ ਸਕਦੇ ਹੋ ਭਰਾ ਦੀਆਂ ਜਿਹੜੀਆਂ ਹੈਗੀਆਂ, ਭਰਾ ਦੇ ਬਿਆਨ ਜਿਹੜੇ ਹੈਗੇ, ਆਪਾਂ ਗੱਲਬਾਤ ਕਰਾਂਗੇ ਘਰਦਿਆਂ ਨਾਲ ਕਿ ਉਹਨਾਂ ਦਾ ਕੀ ਕਹਿਣਾ ਹੈ। ਬਿਲਕੁਲ ਜੀ, ਆਪਾਂ ਤੁਹਾਨੂੰ ਉਹ ਪਿੰਡ ਦੀਆਂ ਗਲੀਆਂ ਦਿਖਾਉਂਦੇ ਹਾਂ ਜਿੱਥੇ ਇਸ ਨੌਜਵਾਨ ਨੇ, 16-17 ਸਾਲ ਦਾ ਨੌਜਵਾਨ ਹੈ ਜਿਹੜਾ, ਉਹਨਾਂ ਦੇ ਘਰ ਦੇ ਨਜ਼ਦੀਕ। ਮੈਂ ਕੈਮਰਾਮੈਨ ਨੂੰ ਕਹੂੰਗਾ ਇਹ ਗਲੀ ਦਿਖਾਈ ਜਾਵੇ। ਔਰ ਇੱਥੇ ਬਿਲਕੁਲ ਸਾਨੂੰ ਸੁਣਨ ਨੂੰ ਮਿਲਿਆ ਕਿ ਮੌਤ ਤੋਂ ਪਹਿਲਾਂ ਜਿਹੜਾ ਹੈਗਾ ਆ ਉਹਨਾਂ ਨੇ ਕੋਈ ਬੰਦਿਆਂ ਦੇ ਨਾਮ ਲਿਖੇ ਹੈ। ਆਪਾਂ ਉਸ ਗਲੀ ਦੇ ਵਿੱਚ ਜਾਵਾਂਗੇ ਔਰ ਦਿਖਾਵਾਂਗੇ ਕਿ ਜਿਹੜਾ ਤੁਸੀਂ ਸਾਡੇ ਚੈਨਲ ਦੇ ਰਾਹੀਂ ਦੇਖੋ, ਇਹ ਪਿੰਡ ਦੀ ਗਲੀ ਹੈ ਜਿੱਥੇ ਕਿ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੱਚੀ ਜਗ੍ਹਾ ਦੇ ਉੱਤੇ ਨੌਜਵਾਨ ਨੇ ਨਾਮ ਲਿਖ ਕੇ ਗਿਆ ਕੁਝ ਬੰਦਿਆਂ ਦੇ ਔਰ ਮਰਨ ਤੋਂ ਪਹਿਲਾਂ ਕਿ ਕਿਹਨੇ ਕਿਹਨੇ ਡਰਾਇਆ, ਧਮਕਾਇਆ ਔਰ ਟੌਰਚਰ ਕੀਤਾ ਇਸ ਨੌਜਵਾਨ ਨੂੰ। ਤੁਸੀਂ ਪਿੰਡ ਦਾ ਇਲਾਕਾ ਦੇਖ ਸਕਦੇ ਹੋ।
ਪਿੰਡ ਜੋਗੇਵਾਲ ਦਾ ਇਲਾਕਾ ਤੁਸੀਂ ਦੇਖ ਸਕਦੇ ਹੋ, ਬੱਲਾਚੋਰ ਨੀਅਰ ਡਿਸਟ੍ਰਿਕਟ ਨਵਾਂ ਸ਼ਹਿਰ ਦੀਆਂ ਤਸਵੀਰਾਂ ਗਲੋਬਲ ਹੈਡਲਾਈਨ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ। ਆਪਾਂ ਦੇਖਾਂਗੇ ਅੱਗੇ ਜਾ ਕੇ, ਜਿਹੜਾ ਇਹ ਕੱਚਾ ਥਾਂ ਆ, ਉੱਥੇ ਕੁਝ ਨਾਮ ਲਿਖੇ ਹੋਏ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਬਿਲਕੁਲ ਨਜ਼ਦੀਕ ਕਰਕੇ ਦਿਖਾਇਆ ਜਾਵੇ। ਆਪਾਂ ਨਾਮ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਨਾਮ ਕੀ ਕੀ ਕਿਹਨਾਂ ਦੇ ਲਿਖੇ ਹੋਏ ਆ। ਤੁਸੀਂ ਦੇਖ ਸਕਦੇ ਹੋ ਸਾਡੇ ਚੈਨਲ ਦੇ ਜ਼ਰੀਏ ਬਿਲਕੁਲ ਇਹ ਨਾਮ ਕੈਮਰੇ ਦੇ ਵਿੱਚ ਅਸੀਂ ਕੈਦ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਇਹ ਨਾਮ ਹੈ, ਤੁਸੀਂ ਦੇਖੋ ਲੰਮੀ ਕਾਫੀ ਨਾਮ ਲਿਖੇ ਹੋਏ ਆ ਉਸ ਮੁੰਡੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਬਿਲਕੁਲ ਨਜ਼ਦੀਕ ਤੋਂ ਦਿਖਾਇਆ ਜਾਵੇ। ਭੋਲੂ ਔਰ ਤੁਸੀਂ ਦੇਖ ਸਕਦੇ ਹੋ ਦਿਓਲ, ਕੁਛ ਐਸਾ ਭੋਗ, ਇੱਥੇ ਸਾਰਾ ਕੁਝ ਤੁਸੀਂ ਨਜ਼ਦੀਕ ਤੋਂ ਆਪਾਂ ਦੇਖਾਂਗੇ। ਬਿਲਕੁਲ ਰੋਹਨ ਜਿਹੜਾ ਸਾਫ਼ ਨਜ਼ਰ ਆ ਰਿਹਾ, ਰੋਹਨ ਹੋਰਨ ਔਰ ਡੰਡਾ ਵੀ ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋ ਸਾਡੇ ਚੈਨਲ ਦੇ ਜ਼ਰੀਏ। ਵਿੱਕੀ ਨਾਮ ਇੱਕ ਆ ਰਿਹਾ ਆ ਔਰ ਤੁਸੀਂ ਦੇਖ ਸਕਦੇ ਹੋ ਕਿ ਸੱਤੀ, ਕੁਛ ਐਦਾਂ ਦਾ ਨਾਮ ਸਾਡੇ ਜਿਹੜੇ ਹੈ ਉਹ ਬਿਲਕੁਲ ਇਹ ਜਿਹੜਾ ਮੁੰਡਾ ਇਹ ਮਰਨ ਤੋਂ ਪਹਿਲਾਂ ਉਹਨਾਂ ਨੇ ਲਿਖਿਆ ਕਿ ਉਹਦੇ ਨਾਲ ਕੀ ਇਹੋ ਜਿਹਾ ਭਾਣਾ ਵਾਪਰਿਆ। ਔਰ ਅਸੀਂ ਬਿਲਕੁਲ ਗੱਲਬਾਤ ਕਰਾਂਗੇ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਕਿੰਨੀ ਕੁ ਸੁਣਵਾਈ ਕਰਦਾ ਹੈ, ਇਸ ਕਤਲ ਨੂੰ, ਕਤਲ ਦੀ ਜਿਹੜੀ ਗੁੱਥੀ ਹੈ ਕਿੰਨੇ ਕੁ ਟਾਈਮ ਦੇ ਵਿੱਚ ਸੁਲਝਾ ਲੈਂਦਾ। ਆਪਾਂ ਘਰਦਿਆਂ ਨਾਲ ਗੱਲਬਾਤ ਕਰਾਂਗੇ ਕਿ ਇਹ ਜਿਹੜੇ ਬੇਟੇ ਦੀ ਔਰ ਇਸ ਬੱਚੇ ਦੀ ਜਿਹੜਾ 16-17 ਸਾਲ ਦਾ ਹੈ ਉਹ ਮੌਤ ਹੋਈ ਹੈ, ਉਹਦਾ ਕਾਰਨ ਕੀ ਹੈ ਔਰ ਸੱਚਾਈ ਬਿਲਕੁਲ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਆਪਾਂ ਪੁਲਿਸ ਪ੍ਰਸ਼ਾਸਨ ਨਾਲ ਵੀ ਇੱਥੇ ਗੱਲ ਕਰਾਂਗੇ ਕਿ ਇਸ ਮੈਟਰ ਨੂੰ ਲੈ ਕੇ ਕਿੰਨੀ ਕੁ ਸਖਤ ਗੰਭੀਰਤਾ ਦੇ ਨਾਲ ਉਹ ਇਸ ਕੇਸ ਨੂੰ ਹੈਂਡਲ ਕਰ ਰਹੀ ਹੈ। ਬਿਲਕੁਲ ਜੀ, ਆਪਾਂ ਜੋਗੇਵਾਲ ਪਿੰਡ ਦੇ ਜਿਹੜਾ ਇੱਥੇ ਮੁੰਡੇ ਦਾ ਇੱਕ 17 ਸਾਲ ਦੀ ਏਜ ਦੱਸੀ ਜਾ ਰਹੀ ਹੈ, ਉਹਨਾਂ ਦਾ ਕੁੱਟਮਾਰ ਕਹਿ ਲਓ ਜਾਂ ਕੁਝ ਵੀ ਹੈ, ਕਤਲ ਹੋਇਆ। ਆਪਾਂ ਸ਼ਮਸ਼ਾਨ ਘਾਟ ਦੇ ਵਿੱਚ ਖੜ੍ਹੇ ਹਾਂ, ਸਾਡੇ ਨਾਲ ਉਸ ਜਿਹੜਾ ਉਹ ਲੜਕਾ ਹੈ ਉਹਦੇ ਫਾਦਰ ਸਾਹਿਬ ਅਤੇ ਭਰਾ ਮੌਜੂਦ ਖੜ੍ਹੇ ਹੈ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਮਸਲਾ ਆ ਔਰ ਕੀ ਹੋਇਆ। ਆਪਾਂ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ?
ਹਰਮੇਸ਼ ਲਾਲ ਹੈ ਜੀ ਮੇਰਾ।
ਕੀ ਹੋਇਆ ਜੀ?
ਮੁੰਡੇ ਕੱਲ੍ਹ ਦੋ ਆਏ ਸੀਗੇ, ਅਨੀਕੇਤ, ਸਤਪਾਲ ਦੇ ਮੁੰਡੇ ਅਨੀਕੇਤ ਤੇ ਮੋਨੀ ਜੀ।
ਜੀ।
ਕਹਿੰਦੇ ਜੀ ਮੁੰਡੇ ਨੂੰ ਆ ਕੇ ਕਹਿੰਦੇ ਤੈਂ ਮੋਟਰਸਾਈਕਲ ਦਾ ਹੌਰਨ ਸਾਡੇ ਖੋਲ੍ਹਿਆ।
ਜੀ।
ਇਹ ਕਹਿੰਦਾ ਮੇਰੇ ਪੀਰ ਸਾਹਿਬ ਚੜ੍ਹਾ ਲਓ ਜਾਂ ਕਿੱਥੇ ਮਰਜ਼ੀ ਮੈਨੂੰ ਕਸਮ ਚੁਕਾ ਲਓ, ਕਹਿੰਦਾ ਮੈਂ ਨਹੀਂ ਕਹਿੰਦਾ ਖੋਲ੍ਹਿਆ ਜੀ।
ਜੀ। ਜੀ।
ਤੇ ਉਹ ਕਹਿੰਦੇ ਧਮਕੀਆਂ ਵੀ ਦੇ ਕੇ ਗਏ, ਤੈਨੂੰ ਲੱਤਾਂ ਵੱਢਣੀਆਂ ਤੇਰੀਆਂ, ਤੈਨੂੰ ਛੱਡਣਾ ਨਹੀਂ ਹੈ। ਧਮਕੀਆਂ ਵੀ ਦੇ ਕੇ ਗਏ ਜੀ।
ਜੀ।
ਫਿਰ ਉਹ ਚਲੇ ਗਿਆ ਜੀ।
ਜੀ।
ਮੁੜ ਕੇ ਮੁੰਡਾ ਦੁੱਧ ਲੈ ਕੇ ਆਇਆ ਜੀ।
ਜੀ।
ਤੇ ਰੋਟੀ ਘਰਾਂ ਖਾ ਕੇ ਗਿਆ ਜੀ ਸਾਡੇ ਕੋਲੋਂ।
ਜੀ, ਜੀ।
ਰੋਟੀ ਖਾ ਕੇ ਗਿਆ ਜੀ, ਮੁੜ ਕੇ ਆਪਣੀ ਦਾਦੀ ਕੋਲ ਪੈਂਦਾ ਬਾੜੇ ਜੀ।
ਜੀ।
ਤੇ ਦਾਦੀ ਸਮਝ ਗਈ ਘਰਾਂ ਪੈ ਗਿਆ ਜੀ।
ਜੀ।
ਅਸੀਂ ਸਮਝ ਗਏ ਦਾਦੀ ਕੋਲ ਪੈ ਗਿਆ ਜੀ।
ਜੀ।
ਬਾਕੀ ਸਾਨੂੰ ਉਹਦੇ ਬਾਅਦ ਦਾ ਮੁੰਡੇ ਦਾ ਕੋਈ ਪਤਾ ਨਹੀਂ ਜੀ, ਸਾਨੂੰ ਸਵੇਰੇ ਪਤਾ ਲੱਗਿਆ, ਸਰਪੰਚ ਨੇ ਸਾਨੂੰ ਆ ਕੇ ਦੱਸਿਆ।
ਜੀ।
ਕਹਿੰਦਾ ਮੁੰਡੇ ਦੀ ਲਾਸ਼ ਟੋਭੇ ਕੋਲ ਪਈ ਹੈ ਜੀ।
ਜੀ।
ਬਸ।
ਜਿਵੇਂ ਕਿ ਸਾਨੂੰ ਦੇਖਣ ਦੇ ਵਿੱਚ ਆਇਆ ਕਿ ਇੱਕ ਘਰਾਂ ਤੋਂ ਥੋੜ੍ਹੀ ਦੂਰ ਕੱਚੀ ਜਗ੍ਹਾ ਹੈ, ਉਹਦੇ ਪਰ ਕੁਝ ਲਿਖਿਆ ਹੋਇਆ ਹੈ।
ਲਿਖਿਆ ਵਾ, ਹਾਂਜੀ।
ਕੀ ਲਿਖਿਆ ਹੋਇਆ?
ਉਹਦੇ ਚ ਨਾਂ ਲਿਖਿਆ ਹੋਇਆ ਜੀ।
ਜੀ।
36 ਦਾ ਲਿਖਿਆ ਜੀ।
ਜੀ।
ਅਨੀਕੇਤ ਲਿਖਿਆ, ਮੋਨੀ ਲਿਖਿਆ ਵਾ ਜੀ ਉੱਥੇ ਕੁਛ।
ਜੀ। ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਇਸ ਟਾਈਮ?
ਅਸੀਂ ਮੰਗ ਕਰਦੇ ਜਿਹੜੇ ਅਪਰਾਧੀ ਉਹਨਾਂ ਨੂੰ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ।
ਕਿੰਨੀ ਸਾਲ ਦੀ ਏਜ ਸੀਗੀ ਤੁਹਾਡੇ ਲੜਕੇ ਦੀ?
17 ਸਾਲ ਦੀ, 17ਵਾਂ ਸਾਲ ਲੱਗਿਆ ਸੀਗਾ ਜੀ ਹਜੇ।
ਬਿਲਕੁਲ ਜੀ, ਇਹ ਫਾਦਰ ਸਾਹਿਬ ਹੈ, ਆਪਾਂ ਭਰਾ ਨਾਲ ਵੀ ਗੱਲਬਾਤ ਕਰਾਂਗੇ, ਬੜੇ ਹੈ। ਕੀ ਕੀ ਕਹਿਣਾ ਚਾਹੁੰਦੇ ਹੋ ਜੀ, ਕੀ ਨਾਮ ਹੈ?
ਸਰ, ਸਾਨੂੰ ਤਾਂ ਜਾਣੀ ਕਿ ਇੱਦਾਂ ਹੀ ਪਤਾ ਲੱਗਾ ਹੈਗਾ ਜਿੱਦਾਂ ਸਵੇਰੇ।
ਜੀ।
ਹਾਂਜੀ, ਤੇ ਡੈਥ ਹੋ ਗਈ ਆ।
ਹਾਂ ਜੀ, ਭਰਾ ਮੇਰੇ।
ਤੇ ਇਹਨਾਂ ਦੇ ਜਿੱਦਾਂ ਬੇਟੇ ਨੂੰ ਕਿਸੇ ਨੇ ਕੱਲ੍ਹ ਧਮਕੀ ਦਿੱਤੀ 3 ਵਜੇ।
ਜੀ।
ਹਾਂਜੀ, ਉਹਨਾਂ ਦਾ ਨਾਮ ਮੈਨੂੰ ਪਤਾ ਨਹੀਂ ਗਾ, ਮੈਂ ਰਿਸ਼ਤੇਦਾਰ ਵਾ, ਮੇਰੀ ਭੂਆ ਦਾ ਮੁੰਡਾ ਆ।
ਜੀ।
ਹਾਂਜੀ, ਤੇ
ਆਪਾਂ ਇੱਥੇ ਖੜੇ ਆ ਉਹਨਾਂ ਦੇ ਬ੍ਰਦਰ, ਆਪਾਂ ਗੱਲਬਾਤ ਇਹਨਾਂ ਨਾਲ ਵੀ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਔਰ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ, ਅਗਲੀ ਕਾਰਵਾਈ ਕੀ ਹੋਣੀ ਚਾਹੀਦੀ। ਹਾਂਜੀ, ਕੀ ਨਾਮ ਹੈ?
ਮੈਂ ਕੁਲਵਿੰਦਰ ਕੁਮਾਰ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ ਇਸ ਜਿਹੜਾ ਮੈਟਰ?
ਬਸ ਭਾਈ, ਇਨਸਾਫ ਚਾਹੀਦਾ ਸਾਨੂੰ, ਸਾਡਾ ਇਹਨਾਂ ਦਾ ਮੁੰਡਾ।
ਚਲੋ, ਜੋ ਹੋਣਾ ਸੀ ਹੋ ਗਿਆ। ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਇਸ ਟਾਈਮ ਕੀ ਮੰਗਦੇ ਹੋ?
ਭਾਈ, ਇਨਸਾਫ ਚਾਹੀਦਾ ਸਾਨੂੰ।
ਤਾਂ ਇਹ ਜਿਹੜੇ ਆਪਣੇ ਪੁਲਿਸ ਦੇ ਮੁਲਾਜ਼ਮ ਆਏ ਸੀ, ਕੀ ਤੁਹਾਨੂੰ ਵਿਸ਼ਵਾਸ ਦਿਵਾ ਕੇ ਗਏ ਆ?
ਮੈਂ ਬੜਾ ਭਰਾ ਸੀ ਕੋਲ ਮੇਰੇ, ਮੈਂ ਨਹੀਂ ਸੀ ਉਸ ਵੇਲੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਆਪਾਂ ਪਿੰਡ ਜੋਗੇਵਾਲ ਦੇ ਜਿਹੜਾ ਸ਼ਮਸ਼ਾਨ ਘਾਟ ਦੇ ਵਿੱਚ ਖੜੇ ਆ ਔਰ ਜਿਹੜਾ ਇਹਨਾਂ ਨੂੰ ਇਸ ਟਾਈਮ ਥਾਣਾ ਲੱਗਦਾ, ਥਾਣਾ ਸਿਟੀ ਬਲਾਚੌਰ, ਜਿਹੜੇ ਮੁੱਖ ਅਫਸਰ ਹੈ। ਮੈਂ ਹਰੇਕ ਆਪਣੀ ਨਿਊਜ਼ ਦੇ ਵਿੱਚ ਇਹੀ ਕਹਿੰਦਾ ਕਿ ਸਾਡੀ ਜਿਹੜੀ ਪੰਜਾਬ ਦੀ ਗੌਰਮੈਂਟ ਹੈ, ਪੰਜਾਬ ਜਿਹੜੇ ਆਪਣੇ ਮੁਲਾਜ਼ਮ ਹੈ ਔਰ ਬਹੁਤ ਵਧੀਆ ਰਿਸਪੈਕਟਡ ਹੈ, ਸਾਡੇ ਬਹੁਤ ਵਧੀਆ ਮਸਲੇ ਨੂੰ ਹੱਲ ਕਰਦੇ ਹੈ। ਆਪਾਂ ਗੱਲਬਾਤ ਕਰਾਂਗੇ ਇਸ ਮਸਲੇ ਨੂੰ ਲੈ ਕੇ ਕਿੰਨੀ ਕੁ ਗੰਭੀਰਤਾ ਦੇ ਨਾਲ ਉਹ ਐਕਸ਼ਨ ਲੈਣਗੇ ਔਰ ਬਿਲਕੁਲ ਐਕਸ਼ਨ ਲੈਣਾ ਚਾਹੀਦਾ। ਅਸੀਂ ਰਿਕੁਐਸਟ ਕਰਦੇ ਹਾਂ ਆਪਣੇ ਚੈਨਲ ਦੇ ਜ਼ਰੀਏ, ਰਿਕੁਐਸਟ ਕਰਦੇ ਹਾਂ ਦੁਬਾਰਾ ਫਿਰ ਕਿ ਪੁਲਿਸ ਨੂੰ ਕਿ ਬਿਲਕੁਲ ਐਕਸ਼ਨ ਲੈਣ, ਕਿਉਂਕਿ ਤਾਂ ਕਿ ਜੋ ਆਉਣ ਵਾਲਾ ਕਿਸੇ ਮਾਂ ਦਾ ਪੁੱਤ, ਕਿਸੇ ਭੈਣ ਦਾ ਭਾਈ ਨਾ ਕਿਸੇ ਦੇ ਇਸ ਦੁਨੀਆ ਤੋਂ ਜਾਵੇ। ਕਿ ਆਪਾਂ ਪੁਲਿਸ ਨਾਲ ਗੱਲਬਾਤ ਕਰਾਂਗੇ ਕੀ ਸੱਚਾਈ ਹੈ, ਬਿਲਕੁਲ ਅਸੀਂ ਆਪਣੇ ਚੈਨਲ ਦੇ ਜ਼ਰੀਏ ਤੁਹਾਨੂੰ ਦਿਖਾਵਾਂਗੇ। ਬਲਾਚੌਰ ਸਿਟੀ ਥਾਣੇ ਤੋਂ ਆਪਾਂ ਬਿਲਕੁਲ ਜਿਹੜੇ ਮੇਨ ਮੌਜੂਦਾ ਔਨ ਡਿਊਟੀ ਅਫਸਰ ਹੈ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਮਸਲੇ ਨੂੰ ਕਿੰਨੀ ਕੁ ਗੰਭੀਰਤਾ ਦੇ ਨਾਲ ਲੈ ਰਹੇ ਨੇ। ਬਲਾਚੌਰ ਥਾਣਾ। ਸਰ, ਜਿਹੜਾ ਜੋਗੇਵਾਲ ਦਾ ਮੈਟਰ ਹੈ, ਕਤਲ ਹੋਇਆ ਉਹ ਮੁੰਡੇ ਦਾ, 17 ਸਾਲ ਦੀ ਏਜ ਦੱਸੀ ਜਾ ਰਹੀ ਹੈ, ਉਹਦੇ ਬਾਰੇ ਸੰਬੰਧ ਵਿੱਚ ਸਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਸਵੇਰੇ ਇੱਕ 8 ਕੁ ਵਜੇ, 8, 8:30 ਵਜੇ ਇੱਕ ਇਤਲਾਹ ਸਾਨੂੰ ਮਿਲੀ ਸੀ ਕੰਟਰੋਲ ਰੂਮ ਤੋਂ ਕਿ ਇੱਕ ਜੋਗੇ ਵਾਲਾ ਇੱਕ 17 ਕੁ ਸਾਲ ਦਾ ਲੜਕਾ, ਉਹਦੀ ਡੈੱਡ ਬੋਡੀ ਮਿਲੀ ਆ।
ਜੀ। ਜੀ।
ਉਹ ਇੱਕ ਛੱਪੜ ਦਾ ਹੈਗਾ, ਛੱਪੜ ਦੇ ਕੰਢੇ ਦੇ ਉੱਤੇ।
ਜੀ।
ਅਸੀਂ ਉੱਥੇ ਮੌਕਾ ਦੇਖਿਆ ਜਾ ਕੇ। ਉੱਥੇ ਦੇਖਣ ਤੋਂ ਇਹ ਹੋਇਆ ਵੀ ਇੱਕ ਇਹ ਵਿੱਕੀ ਹੈ, ਸਨ ਆਫ ਹਰਮੇਸ਼ ਲਾਲ, ਇਹਦੀ ਕੋਈ 17 ਕੁ ਸਾਲ ਦੀ ਉਮਰ ਹੈ।
ਜੀ।
ਇਹਦੇ ਸਰੀਰ ਦੇ ਉੱਤੇ ਕੋਈ ਕਿਸੇ ਕੋਈ ਸੱਟ ਚੋਟ ਦਾ ਨਿਸ਼ਾਨ ਨਹੀਂ ਸੀਗਾ, ਕੋਈ ਝਰੀਟ ਦਾ ਨਿਸ਼ਾਨ ਨਹੀਂ ਸੀਗਾ। ਇਹਦੀ ਉੱਥੇ ਡੈੱਡ ਬੋਡੀ ਮਿਲੀ ਹੈ। ਉਹਦੇ ਸੰਬੰਧ ਦੇ ਵਿੱਚ ਅਸੀਂ ਇਹਦੇ ਪਿਤਾ ਹਰਮੇਸ਼ ਲਾਲ ਦਾ ਬਿਆਨ ਜਿਹੜਾ ਕਲਮਬੰਦ ਕੀਤਾ ਹੈ।
ਜੀ।
ਹਾਲ ਦੀ ਘੜੀ ਅਸੀਂ ਇਹਦੀ ਇੱਕ 174 ਦੀ ਕਾਰਵਾਈ ਕਰਕੇ ਪੋਸਟਮਾਰਟਮ ਕਰਾਇਆ ਤੇ ਉਸਦੇ ਪੋਸਟਮਾਰਟਮ ਤੋਂ ਬਾਅਦ ਦੇਖਿਆ ਜਾਊਗਾ, ਇਹਦੀ ਰਿਪੋਰਟ ਆਉਣ ਤੋਂ ਬਾਅਦ ਵੀ ਇਹਨਾਂ ਕੁਛ ਖਾਧਾ ਜਾਂ ਇਹ ਕਿਸੇ ਹੋਰ ਕਾਰਨ ਕਰਕੇ ਮੌਤ ਹੋਈ ਹੈ ਜਾਂ ਕੋਈ ਜੇ ਸੱਟ ਚੋਟ ਅੰਦਰ ਹੀ ਹੋਊਗੀ ਤਾਂ ਉਹ ਦੇਖੀ ਜਾਊਗੀ।
ਜੀ। ਜੀ।
ਹਾਲ ਦੀ ਘੜੀ ਪੋਸਟਮਾਰਟਮ ਕਰਾ ਕੇ ਜਿਹੜੀ ਲਾਸ਼ ਇਹਦੀ ਵਾਰਸਾਂ ਦੇ ਹਵਾਲੇ ਅਸੀਂ ਕਰ ਦਿੱਤੀ ਹੈ, ਬਾਕੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਆਉਣ ਵਾਲਾ ਜਿਹੜਾ ਜਿਵੇਂ ਕਿ ਸੱਚਾਈ ਕੀ ਸਾਹਮਣੇ ਆਉਂਦੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ, ਅਗਰ ਕੋਈ ਵੀ ਸੱਚਾਈ ਸਾਹਮਣੇ ਆਉਂਦੀ ਹੈ?
ਦੇਖੋ ਜੀ, ਇਹਦੇ ਅਗਰ ਕੱਲ੍ਹ ਨੂੰ ਜਾਂ ਮਤਲਬ ਜਦੋਂ ਵੀ ਮਰਜ਼ੀ ਅਗਰ ਇਹਦੇ ਸੰਬੰਧ ਦੇ ਵਿੱਚ ਕੋਈ ਹੋਰ ਗੱਲ ਸਾਹਮਣੇ ਆਈ ਤਾਂ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ। ਤੇ ਕਿਉਂਕਿ ਸਰੀਰ ਦੇ ਉੱਤੇ ਕੋਈ ਸੱਟ ਚੋਟ ਦਾ ਨਿਸ਼ਾਨ ਹੈ ਨਹੀਂਗਾ, ਇਸ ਕਰਕੇ ਹਾਲ ਦੀ ਘੜੀ ਕਤਲ ਵਾਲੀ ਕੋਈ ਗੱਲ ਹੈ ਨਹੀਂਗੀ। ਲੇਕਿਨ ਇਸ ਤਰ੍ਹਾਂ ਜਾਪਦਾ ਵੀ ਕੁਛ ਇਹਨੇ ਖਾਧਾ, ਉਹ ਕਿਉਂ ਖਾਧਾ, ਕਿਸ ਕਾਰਨ ਕਰਕੇ ਖਾਧਾ, ਜਿਹੜੀਆਂ ਅਗਲੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਆਊਗੀ, ਉਹਦੇ ਮੁਤਾਬਕ ਇਹਦੀ ਕਾਰਵਾਈ ਕਰਾਂਗੇ।
ਜੀ, ਮਿਹਰਬਾਨੀ, thank you sir.